ਇਹਨਾਂ ਬਾਪੂ ਜੀ ਦਾ ਕੀ ਕੇਸ ਹੈ ਜੀ?
ਆ ਜਾਓ ਬਾਪੂ। ਹੁਣ ਕੀ ਹੁੰਦਾ ਨਾ, ਆਪਾਂ ਐਲੋਪੈਥੀ ਤੇ ਹੀ ਆ ਜਾਂਦੇ ਹਾਂ।
ਹਾਂਜੀ।
ਹਰ ਮਰੀਜ਼ ਦੀ, ਜਿਹੜਾ ਵੀ ਸਾਡੇ ਕੋਲੇ ਪੇਸ਼ੈਂਟ ਆਉਂਦਾ, ਜਿਹੜਾ ਐਲੋਪੈਥੀ ਦਵਾਈ ਨਹੀਂ ਲੈਂਦਾ, ਉਹਨੂੰ ਅਸੀਂ ਦਵਾਈ ਨਹੀਂ ਦਿੰਦੇ।
ਹੂੰ
ਉਹਦਾ ਰੀਜ਼ਨ ਆ ਨਹੀਂ, ਕਿਉਂਕਿ ਪਹਿਲਾਂ ਉਹਦੀ ਸੇਫਟੀ ਜ਼ਰੂਰੀ ਹੈ।
ਨਹੀਂ ਦਿੰਦੇ? ਠੀਕ ਹੈ, ਬਿਲਕੁਲ ਠੀਕ ਹੈ।
ਮੇਰੀ ਗੱਲ ਸਮਝ ਗਏ ਨਾ? ਕਿਉਂਕਿ ਮਰੀਜ਼ ਦੀ ਆਪਾਂ ਨੂੰ ਸੇਫਟੀ ਜ਼ਰੂਰੀ।
ਤਾਂ ਇਹ ਕੋਈ ਜਾਦੂ ਨਹੀਂ ਹੈ ਤੁਸੀਂ ਕਹਿ ਰਹੇ ਹੋ, ਇਲਾਜ ਹੈ ਇਹ।
ਹਾਂ, ਇਲਾਜ ਆ, ਇੱਕ ਡਾਇਗਨੋਜ ਹੈ। Proper G M S B M S doctor ਬੈਠੇ ਆ ਜਿਹੜੇ ਰਿਪੋਰਟਾਂ ਚੈੱਕ ਕਰਦੇ ਆ।
ਹਾਂ,
ਚੈੱਕ ਕਰਨ ਤੋਂ ਬਾਅਦ ਫੇਰ ਦਵਾਈ ਦਿੱਤੀ ਜਾਂਦੀ ਹੈ। ਉਹਦੇ ਵਿੱਚ ਵੀ ਜ਼ਰੂਰੀ ਨਹੀਂ, ਹੁਣ ਅੱਜ ਇੱਕ ਆਏ ਨੇਗੇ, ਉਹਨਾਂ ਨੂੰ ਕਿਹਾ ਹੈਗਾ ਵੀ ਭਾਈ ਹਲੇ ਥੋੜ੍ਹੇ ਦਿਨ ਰੁਕ ਜਾਓ, ਫਿਰ ਤੁਹਾਨੂੰ ਦੇਖਾਂਗੇ। ਦੋ ਮਰੀਜ਼ ਅੰਦਰੋਂ ਮੋੜੇ ਗਏ ਆ।
ਅੱਛਾ।
ਜ਼ਰੂਰੀ ਨਹੀਂ ਵੀ ਆਪਾਂ ਹਰ ਮਰੀਜ਼ ਦਾ ਇਲਾਜ ਹੀ ਕਰਨਾ।
ਹੂੰ ਤਾਂ ਇਹ ਵੀ ਹੋ ਸਕਦਾ ਕੋਈ ਤੁਹਾਡੇ ਵੱਸੋਂ ਬਾਹਰ ਹੋਵੇ, ਤੁਸੀਂ
ਬਾਪੂ ਕਿੰਨੇ ਦਿਨ ਹੋ ਗਏ ਤੇਰੇ?
ਮੈਨੂੰ ਮੇਰਾ ਦਸਵਾਂ ਕਾੜਾ ਵਾ।
ਕਹਿ ਦਿਓ ਵੀ ਭਾਈ ਸਾਡੇ ਕੋਲ ਇਲਾਜ ਨਹੀਂ ਹੈਗਾ, ਐ ਹੋ ਜਾਂਦਾ
ਬਿਲਕੁਲ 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 ਜੀ, ਕਈ ਵਾਰੀ ਅੱਜ ਦੋ ਮੋੜੀ ਹੈ ਜੀ।
ਵੀ ਤੁਸੀਂ ਪਹਿਲਾਂ ਜਾ ਕੇ ਉਹ ਆਪਦੀ ਪ੍ਰੋਪਰ ਜਿਹੜੀ ਲੈ ਰਹੇ ਹੋ ਦਵਾਈ ਲਈ ਜਾਓ।
ਉਹਨਾਂ ਨੂੰ ਇਹੀ ਕਿਹਾ ਗਿਆ ਵੀ ਜਿੱਥੋਂ ਦਵਾਈ ਚੱਲਦੀ ਆ, ਜਿੰਨਾ ਟਾਈਮ ਨਿਕਲਣਾ ਐਲੋਪੈਥੀ ਨਾਲ ਹੀ ਨਿਕਲਣਾ।
ਹੂੰ ਤਾਂ ਜੇ ਤੁਹਾਡੇ ਸਮਝ ਆਊਗਾ, ਜਿਵੇਂ ਬਾਹਰ ਇੱਕ ਬੀਬੀ ਆਈ ਆ, ਉਹ ਕਹਿੰਦੀ ਮੈਂ ਪੀਜੀਆਈ ਤੋਂ ਆਈ ਹਾਂ, ਤਾਂ ਮੈਂ ਇਹ ਸੋਚਿੰਦਾ ਵੀ ਵੈਦ ਸਾਹਿਬ ਹੁਣ ਪੀਜੀਆਈ ਤੋਂ ਉੱਤੇ ਕਿਵੇਂ ਹੋ ਗਏ, ਪਰ ਜੇ ਤੁਹਾਨੂੰ ਲੱਗੂਗਾ ਵੀ ਤੁਸੀਂ ਨਹੀਂ ਇਲਾਜ ਕਰ ਸਕਦੇ ਉਹਦਾ ਤਾਂ ਜਵਾਬ ਦੇ ਦੋਗੇ।
ਬਿਲਕੁਲ, ਹੂੰ ਹਾਂਜੀ, ਜਵਾਬ ਦੇ ਦਾਂਗੇ,
ਤੁਹਾਨੂੰ ਲੱਗੂਗਾ ਵੀ ਇਹ ਤੁਹਾਡੇ ਕੰਟਰੋਲ ਵਾਲੀ ਗੱਲ ਹੈ ਤਾਂ ਤੁਸੀਂ ਕਰੋਗੇ
ਇਲਾਜ ਕਰਾਂਗੇ। ਨੜਿਨਵੇਂ ਪਰਸੈਂਟ ਜਿੰਨੇ ਵੀ ਮਰੀਜ਼ ਬੈਠੇ ਆ, ਸਾਰੇ ਵੱਡੇ ਹਸਪੀਟਲਾਂ ਵਾਲੇ ਹੀ ਆ
ਤਕਰੀਬਨ।
ਤਕਰੀਬਨ।
ਤਾਂ ਚਲੋ ਆਪਾਂ ਉਹ ਗੱਲਾਂ ਨਹੀਂ ਕਰਦੇ ਵੀ ਬਹੁਤ ਗੱਲਾਂ।
ਉਹ ਗੱਲ ਕਰਦੇ ਆ, ਕਿਉਂਕਿ ਦੇਖੋ ਜਿਹੜਾ ਹਾਰਟ ਦਾ ਮਰੀਜ਼ ਆ, ਇਹ ਸੀਰੀਅਸ ਮੈਟਰ ਆ, ਸਮਝ ਗਏ?
ਹੂੰ ਬਹੁਤ ਜ਼ਿਆਦਾ। ਹਾਂ।
ਮੇਨ ਵਿਸ਼ਾ ਆਪਣੇ ਸਰੀਰ ਦਾ ਇੱਕ ਅਹਿਮ ਅੰਗ ਆ। ਇਸ ਲਈ ਆਪਾਂ ਇਹਦੇ ਤੇ ਕਦੇ ਵੀ ਰਿਸਕ ਨਹੀਂ ਲੈਂਦੇ। ਨਾ ਆਪਾਂ ਨੂੰ ਕੋਈ ਪੈਸੇ ਦਾ ਇੰਨਾ ਚਸਕਾ ਹੈਗਾ ਵੀ ਆਪਾਂ ਹਰ ਮਰੀਜ਼ ਤੋਂ ਪੈਸੇ ਲੈਣੇ ਹੀ ਲੈਣੇ ਆ, ਵੀ ਆਪਾਂ ਅਗਲੇ ਨੂੰ ਕੋਈ ਦੁਰਉਪਯੋਗ ਕਰੀਏ।
ਹੂੰ ਹੂੰ
ਇਸ ਲਈ ਜਿਹੜਾ ਮਰੀਜ਼ ਆਪਾਂ ਨੂੰ ਲੱਗਦਾ ਵੀ ਆਪਾਂ ਨਹੀਂ ਠੀਕ ਕਰ ਸਕਦੇ, ਉਹਨੂੰ ਜਵਾਬ ਦੇਣਾ ਬਿਹਤਰ ਹੈ।
ਠੀਕ ਹੈ। ਇਹਨਾਂ ਦਾ ਕੀ?
ਔਰ ਮੁੜਦੇ ਆ ਇਹਨਾਂ ਦੀ ਬਾਪੂ ਦਾ ਕੀ, ਬਾਪੂ ਪਹਿਲਾਂ ਵਾਲੀ ਕੰਡੀਸ਼ਨ ਦੱਸ ਵੀ ਪਹਿਲਾਂ ਕਿਵੇਂ ਸੀਗਾ?
ਪਹਿਲੋਂ ਸਾਹ ਚੜ੍ਹਦਾ ਸੀ, ਅਟੈਕ ਆ ਗਿਆ ਸੀ।
ਹਾਂ।
ਅਤੇ ਫਿਰ ਇੱਕੋ ਕਰਾਈ, ਇੱਕੋ 'ਚ ਆਇਆ ਗੜਬੜ। ਫਿਰ ਬ- ਕਰਾਈ ਉਹ ਜੀਤ ਕੀ ਕਹਿੰਦੇ ਆ, ਐਂਜੀਓਗ੍ਰਾਫੀ ਕਰਾਈ,
ਐਂਜੀਓਗ੍ਰਾਫੀ।
ਹੂੰ
ਉਹ 'ਚ ਨੱਬੇ ਪਰਸੈਂਟ ਆ ਬੰਦ ਤੇ ਦੋ ਸੱਠ ਸੱਠ ਆ, ਇੱਕ ਨੱਬੇ। ਉਹ ਕਹਿੰਦੇ ਸਟੰਟ ਪਵਾਓ ਨਹੀਂ, ਅਤੇ ਸਟੰਟ ਪਵਾਇਆ ਨਹੀਂ ਅਸੀਂ, ਨਹੀਂ ਅਸੀਂ ਇੱਥੇ ਆ ਗਏ ਅਤੇ ਉਦੋਂ ਦਾ ਫਰਕ ਹੋ ਗਿਆ।
ਅੱਛਾ, ਉਹ ਆਇਆ ਨਹੀਂ? ਹੂੰ ਡਾਕਟਰ ਸਾਹਿਬ, ਇੱਕ ਇਹ ਵੀ ਹੈ ਕਿ ਐਂਜੀਓਗ੍ਰਾਫੀ ਕਰਾਓ ਤਾਂ ਉਸੇ ਵੇਲੇ ਹੀ ਕਹਿ ਦਿੰਦੇ ਕਿ ਸਟੰਟ ਪਵਾਓ ਹੀ ਪਵਾਓ, ਇਹ ਜ਼ਿਆਦਾਤਰ ਕਹਿ ਦਿੰਦੇ ਆ।
ਇਹਦੇ ਵਿੱਚ ਕੀ ਹੁੰਦਾ ਨਾ, ਹੁਣ ਜਿਵੇਂ ਇਹਨਾਂ ਨੂੰ ਅਟੈਕ ਆਇਆ, ਹੁਣ ਉਹ ਤੋਂ ਬਾਅਦ ਇਹਨਾਂ ਨੂੰ ਪ੍ਰੋਬਲਮ ਆ ਗਈ, ਇਹਨਾਂ ਨੇ ਸਟੰਟ ਸਰਜਰੀ ਨਹੀਂ ਕਰਾਈ, ਇਹਨਾਂ ਨੂੰ ਸਾਹ ਚੜ੍ਹਦਾ ਸੀ।
ਹੂੰ
ਜਿਵੇਂ ਜਿਵੇਂ ਹੁਣ ਇਹਨਾਂ ਨੇ ਦਵਾਈ ਖਾਧੀ, ਇਹਨਾਂ ਨੂੰ ਹੁਣ ਕਿੰਨਾ ਬਾਪੂ ਕਿੰਨਾ ਕੁ ਤੁਰ ਸਕਦਾ ਤੂੰ?
ਮੈਂ ਤਾਂ ਦਸ ਕਿਲੋਮੀਟਰ ਵੀ ਚੱਲ ਸਕਦਾ, ਪੰਜ ਛੇ ਕਿਲੋਮੀਟਰ ਤਾਂ ਚੱਲਦਾ ਹੀ ਦਿਹਾੜੀ 'ਚ।
ਤੁਰ ਪੈਂਦੇ ਹੁਣ ਰੋਜ਼?
ਹਾਂ ਹਾਂ, ਰੋਜ਼ ਤੁਰਦਾ ਛੇ ਸੱਤ ਕਿਲੋਮੀਟਰ।
ਅੱਛਾ।
ਹੁਣ ਦੇਖੋ, ਜਿਹੜਾ ਬੰਦਾ ਘਰੇ ਨਹੀਂ ਸੀ ਚੱਲ ਸਕਦਾ
ਹਾਂਜੀ।
ਹੂੰ
ਜਾਂ ਆਪਣੇ ਖੇਤ ਨਹੀਂ ਸੀ ਜਾ ਸਕਦਾ।
ਵ ਵਜਨ ਵੀ ਘੱਟ ਗਿਆ ਵਾ ਬਾਰਾਂ ਕਿਲੋ।
ਹੂੰ ਵਜਨ ਕਿੰਨਾ ਘਟਿਆ? ਬਾਰਾਂ ਕਿੱਲੋ।
ਹਾਂ।
ਤੇ ਖਾਣ ਪੀਣ ਦਾ ਪਰਹੇਜ਼
ਖਾਣ ਪੀਣ ਦਾ ਕੁਛ ਨਹੀਂ, ਜੇ ਜੋ ਇਹਨਾਂ ਨੇ ਮਨਾ ਕੀਤਾ ਉਹ ਨਹੀਂ ਖਾਈਦਾ।
ਨਹੀਂ ਖਾਈਦਾ?
ਸਵੇਰੇ ਫਰੂਟ ਖਾ ਲਈਦਾ, ਫਿਰ ਕਾੜਾ ਪੀ ਲਈਦਾ, ਫਿਰ ਰੋਟੀ ਖਾ ਲਈਦੀ ਆ।
ਅੱਛਾ।
ਚਾਰ ਵਜੇ ਖਾ ਲਈਦਾ ਦੂਜਾ ਉਹ ਸਲਾਦ, ਖੀਰਾ ਖੀਰੇ ਖੂਰੇ ਖਾ ਲਈਦੇ ਆ।
ਹਾਂ,
ਕੋਈ ਚਾਹ ਨਹੀਂ, ਮੈਂ ਚਾਹ ਵੀ ਛੱਡਤੀ ਆ।
ਮੁਰਗਾ ਮਰਗਾ ਨਹੀਂ?
ਕੁਛ ਨਹੀਂ, ਉਹ ਤਾਂ ਪਹਿਲੋਂ ਹੀ ਨਹੀਂ ਖਾਂਦੇ। ਨਹੀਂ, ਉਹ ਤਾਂ ਪਹਿਲੋਂ ਤੋਂ ਨਹੀਂ, ਤਲਿਆ ਵੀ ਬੰਦ।
ਤਲਿਆ? ਕਈ ਵਾਰੀ ਜੀ ਕਰ ਪੈਂਦਾ ਵੀ ਮੌਸਮ ਚੰਗਾ, ਪਕੌੜੇ ਪਕੂੜੇ?
ਨਹੀਂ ਨਹੀਂ ਕਰਦੇ ਨਾ ਨਾ ਆਪਾਂ ਪਕੌੜੇ ਲਾਗੇ ਪਏ ਰਹਿਣ, ਸਮੋਸੇ ਨਾ, ਨਹੀਂ ਜੀ।
ਨਹੀਂ, ਕੁਛ ਨਹੀਂ ਖਾਂਦੇ? ਨਹੀਂ,
ਨਾ ਨਾ ਨਾ, ਮਠਿਆਈ ਕੋਈ ਖਾਣੀ ਨਹੀਂ, ਬਰਫੀ ਮਠਿਆਈ ਕੋਈ ਨਹੀਂ।
ਹੁਣ ਇਹ ਵੱਡੀ ਗੱਲ ਹੈ ਜਿਹੜੇ, ਹਾਂ, ਕਿਉਂਕਿ ਮੈਂ ਆਪ ਵੀਡੀਓ 'ਚ ਕਹਿਣਾ ਵੀ ਜੇ ਪਰਹੇਜ਼ ਨਹੀਂ ਰੱਖ ਸਕਦੇ ਸਾਡੇ ਕੋਲੇ ਨਾ ਆਇਆ ਕਰੋ।
ਇਹ ਇਹ ਵੱਡੀ ਗੱਲ ਹੈ, ਡਿਟਰਮੀਨੇਸ਼ਨ ਚਾਹੀਦਾ ਜਿਹੜਾ।
ਮੈਂ ਕਹਿਣਾ ਹਰ ਵੀਡੀਓ 'ਚ।
ਹੂੰ
ਹੁਣ ਇਹ ਬਾਪੂ ਨੇ ਪੂਰਾ ਪੂਰਾ, ਜਿਹੜਾ ਬੰਦਾ ਘਰੇ ਤੁਰ ਫਿਰ ਨਹੀਂ ਸੀ ਸਕਦਾ, ਅੱਜ ਕਹਿ ਰਿਹਾ ਵੀ ਮੈਂ ਪੰਜ ਛੇ ਕਿਲੋਮੀਟਰ ਸੈਰ ਕਰ ਲੈਣਾ।
ਹੂੰ ਤੁਰ ਪੈਂਦੇ ਆ।
ਤੇ ਤੁਸੀਂ ਦੇਖੋ ਵੀ ਬਿਨਾਂ ਸਟੰਟਾਂ ਤੋਂ ਹੀ, ਬਿਨਾਂ ਸਰਜਰੀ ਤੋਂ, ਪਰਹੇਜ਼ਾਂ ਨਾਲ ਤੇ ਦਵਾਈਆਂ ਨਾਲ, ਕੁਦਰਤ ਦੇ ਇਹ ਕੁਦ ਜੇ ਆਪਾਂ ਕਹਿ ਸਕਦੇ ਹਾਂ।
ਹੂੰ ਤੇ ਇਹਦੇ ਚ ਰਿਪੋਰਟਾਂ 'ਚ ਫਰਕ ਆਇਆ?
ਆਹ ਦੇਖੋ ਇਹਨਾਂ ਦੀ ਹੁਣ ਹਾਰਟ ਪੰਪਿੰਗ ਦੇਖੋ ਚੁਰੰਜਾ ਪਰਸੈਂਟ 'ਚ ਹੋਈ ਪਈ ਹੈ, ਅਠਵੰਜਾ ਪਰਸੈਂਟ।
ਅਠਵੰਜਾ ਪਹਿਲੋਂ ਹੀ
ਹੂੰ
ਤੁਸੀਂ ਇਹ ਦੇਖੋ,
ਅੜਤਾਲੀ, ਪਹਿਲੇ ਪਹਿਲੋਂ ਅੜਤਾਲੀ, ਹੁਣ ਦਸ ਵੱਧ ਗਈ ਆ,
ਅੜਤਾਲੀ ਸੀ।
ਤੁਸੀਂ ਇਹ
ਅਠਵੰਜਾ
ਹਾਂ।
ਦੇਖੋ ਵੀ ਆਪਾਂ ਇਹਨਾਂ ਨੂੰ ਕੀ ਕੀਤਾ। ਜੇ ਧਿਆਨ ਲਾ ਕੇ ਦੇਖੋ ਵੀ ਆਪਾਂ ਇਹਨਾਂ ਨੂੰ ਕੁਦਰਤ ਦੇ ਨਾਲ ਹੀ ਜੋੜਿਆ ਨਾ, ਪਰਮਾਤਮਾ ਦੇ ਨਾਲ, ਉਹਦੀਆਂ ਬਣਾਈਆਂ ਚੀਜ਼ਾਂ ਤੇ ਇਹਨਾਂ ਨੇ ਵਿਸ਼ਵਾਸ ਕੀਤਾ।
ਹੂੰ ਬਿਲਕੁਲ।
ਜਿਹੜੀਆਂ ਇਨਸਾਨ ਦੀਆਂ ਬਣਾਈਆਂ ਚੀਜ਼ਾਂ ਉਹ ਤੋਂ ਆਪਾਂ ਦੂਰ ਕੀਤਾ ਇਹਨਾਂ ਨੂੰ, ਜਿਹੜੀਆਂ ਪਰਮਾਤਮਾ ਦੀਆਂ ਬਣਾਈਆਂ ਚੀਜ਼ਾਂ ਤੇ ਲਾਇਆ, ਪਰਮਾਤਮਾ ਦੀਆਂ ਬਣਾਈਆਂ ਚੀਜ਼ਾਂ ਨਾਲ ਹੀ ਜੋੜਿਆ ਵੀ ਉਹੀ ਸ਼ੁੱਧ ਕਰਕੇ ਖਾਓ, ਤਾਂ ਉਹਨੇ ਇਹਨੂੰ ਠੀਕ ਕਰਤਾ।
ਹੂੰ
ਤੇ ਨੈਚੁਰਲੀ ਗੱਲ ਆ ਵੀ ਪਰਮਾਤਮਾ ਹੀ ਠੀਕ ਕਰਦਾ ਨਾ ਫਿਰ।
ਬਿਲਕੁਲ ਠੀਕ ਹੈ। ਭਰੋਸਾ ਹੈਗਾ ਇਹਨਾਂ ਤੇ ਤੁਹਾਨੂੰ
ਹੈਗਾ ਤੇ ਤਦੇ ਹੀ ਆਉਂਦੇ ਹਰ ਪੰਦਰਾਂ ਦਿਨ ਤਦੇ ਆਈ ਜਾਈਦਾ, ਭਰੋਸਾ ਵਾ ਤੇ ਕਾੜੇ ਤੇ।
ਕਾੜੇ ਤੇ?
ਹਾਂ, ਦਵਾਈ ਲਈ।
ਕਿੱਥੋਂ ਆਉਣਾ ਬਾਪੂ?
ਇਹ ਬਿਆਸ ਲਾਗੇ ਆ ਪਿੰਡ, ਅੰਮ੍ਰਿਤਸਰ ਜ਼ਿਲ੍ਹਾ।
ਹੂੰ ਤੇ ਉਹਨਾਂ ਨਾਲ ਆਏ ਆ ਜਿਹੜੇ ਬਾਪੂ ਜੀ ਲੈ ਕੇ ਆਉਂਦੇ ਆ।
ਉਹਨਾਂ ਦੇ ਨਾਲ ਉਹਦੇ ਦੋ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ
ਹਾਂ, ਅੱਛਾ ਉਹਨਾਂ ਨਾਲ ਆਇਆ।
ਹਾਂ।
ਆਉਂਦੇ ਆ।
ਆ ਲਓ ਬਾਪੂ, ਤੂੰ ਰਿਹਾ
ਹਾਂਜੀ, ਆਪਾਂ ਬਸ ਇੱਕ ਵੈਸਾ ਸਾਹਿਬ ਨੂੰ ਦਵਾਈ।
ਉਹ ਘਟਾਉਂਦੇ ਆ ਤੇਰੀ, ਹਲੇ ਰੁਕ ਜਾ ਮਹੀਨਾ ਕੁ, ਲਵੇ ਲਾ ਲਈਏ, ਤੇਰਾ ਹਾਰਟ ਪੰਪਿੰਗ ਵੱਧ ਗਈ ਆ, ਹੁਣ ਸਮਝ ਲੈ ਤੂੰ ਠੀਕ ਹੈ, ਇੱਧਰ ਆ ਜਾ।
ਠੀਕ ਆ, ਚੰਗਾ, ਠੀਕ।